ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਸੁਣਾਓ ਜੀ, ਸਾਰੇ ਕਿੱਦਾਂ ਹੋ? ਉਮੀਦ ਕਰਦੇ ਆ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਮੇਰੇ ਭੈਣ ਭਰਾਵਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਅਚਾਰ ਦੇ ਉੱਪਰ, ਜਦੋਂ ਅਸੀਂ ਅਚਾਰ ਬਣਾਇਆ ਕੱਚੇ ਅੰਬੀਆਂ ਦਾ, ਤੇ ਬੜੇ ਇੱਕ ਵਧੀਆ ਕਮੈਂਟ ਕੀਤੇ ਸੀ ਸਾਰਿਆਂ ਨੇ ਤੇ ਪਸੰਦ ਵੀ ਕੀਤਾ ਸੀ ਸਾਰਿਆਂ ਨੇ।
ਬਿਲਕੁਲ।
ਤੇ ਹੁਣ ਮੇਰੇ ਭੈਣ ਭਰਾਵਾਂ ਨੇ ਮਤਲਬ ਕੀਤਾ ਵਾ, ਕਮੈਂਟ ਕਰਨ ਡਏ ਆ ਕਿ ਜਿਹੜਾ ਤੁਹਾਡਾ ਅਚਾਰ ਆ ਬਣ ਗਿਆ ਵਾ। ਤੇ ਹਾਂਜੀ ਜੀ, ਅਚਾਰ ਬਿਲਕੁਲ ਤਿਆਰ ਆ। ਤੇ ਅੱਜ ਮੈਂ ਤੁਹਾਨੂੰ ਵਿਖਾਉਂਗੀ ਪਰੌਂਠੀਆਂ ਦੇ ਨਾਲ ਅਚਾਰ। ਤੇ ਹੁਣ ਮੈਂ ਲੱਗੀ ਆ, ਪਰੌਂਠੀਆਂ ਬਣਾਉਣ ਡਈ ਆ, ਵੇਖੋ ਤੁਸੀਂ, ਪਰੌਂਠੀ ਬਣ ਡਈ ਆ। ਤੇ ਬੇਟਾ ਚੱਲਿਆ ਵਾ ਆਪਣੇ ਸੈਂਟਰ, ਕੋਚਿੰਗ ਸੈਂਟਰ, ਤੇ ਉਹਨੂੰ ਹੁਣ ਮੈਂ ਲੱਗੀ ਆ ਦੇਣ ਰੋਟੀ। ਤੇ ਆਹ ਵੇਖੋ ਜੀ, ਸਾਡਾ ਅਚਾਰ ਤਿਆਰ ਬਿਲਕੁਲ।
ਬਹੁਤ ਸਵਾਦ ਬਣਿਆ ਜੀ।
ਦੱਸੋ ਮਨਜਿੰਦਰ ਜੀ, ਕਿੱਦਾਂ ਦਾ ਬਣਿਆ ਅਚਾਰ?
ਮੈਂ ਕਹਿੰਦਾ ਮੌਜਾਂ ਵੱਜੀਆਂ ਤੇ।
ਹਾਂ, ਸਾਡਾ ਅਚਾਰ ਇੱਕਦਮ ਰੈਡੀ ਹੋ ਗਿਆ ਵਾ। ਤੇ ਹੁਣ ਆਪਾਂ ਲੱਗੇ ਆ ਸਰਵ ਕਰਨ, ਬੇਟਾ ਚੱਲਿਆ ਵਾ। ਤੇ ਮੱਖਣ ਉਹਨੂੰ ਨਾਲ ਹੀ ਦੇ ਦਿਓ।
ਨਾਲ।
ਪਰੌਂਠੀ ਦੇ ਉੱਪਰ ਪਾਇਆ ਨਾ, ਪਿਘਲ ਜਾਣਾ।
ਵੱਖਰਾ ਨਾ ਪਤਾ, ਇੱਕ ਪਾਸੇ ਵੱਖਰਾ ਪਾ ਦਿਓ।
ਤੇ ਆ
ਇੱਕ ਹੋਰ ਮੇਰੇ ਸਾਰੇ ਭੈਣ ਭਰਾ ਦੱਸਿਓ ਵੀ ਤੁਹਾਡੇ ਪਿੰਡ ਰਾਤ ਹਨੇਰੀ ਹੈ ਕੱਲ੍ਹ ਆਈ?
ਹਨੇਰੀ ਤੇ ਇੰਨੀ ਕੁ ਜ਼ਿਆਦਾ ਸੀ ਵੀ ਇੰਨਾ ਜ਼ਿਆਦਾ ਗੰਦ ਪੈ ਗਿਆ ਅੰਦਰਾਂ ਦੇ ਵਿੱਚ ਅੱਜ, ਵੀ ਜਦੋਂ ਉੱਠੇ ਆ ਨਾ ਸਵੇਰੇ ਤੇ ਕਿਰਕ ਹੀ ਕਿਰਕ ਵੇਖ ਕੇ ਸਾਰੇ ਪਾਸੇ, ਤੇ ਬੜਾ ਮਨ ਨੂੰ ਹੋਰ ਤਰ੍ਹਾਂ ਹੋਣ ਡਿਆ ਵੀ ਹਾਏ ਸਫਾਈ ਹੋ ਜਾਊਗੀ। ਪਰ ਨਾ ਮੇਰੇ ਨਾਲ ਅੱਜ ਮਨਜਿੰਦਰ ਨੇ ਬੜੀ ਸਫਾਈ ਕਰਵਾਈ ਆ।
ਨਹੀਂ, ਉਹ ਨਾ ਪੈਲੀਆਂ ਵੇਖੀਆਂ ਤੇ ਘੱਟਾ ਹੁੰਦਾ ਬੜਾ।
ਘੱਟਾ ਬਹੁਤ ਜ਼ਿਆਦਾ ਆ। ਤੇ ਅੱਜ ਸਫਾਈ ਇਦਾਂ ਹੋਈ ਵੀ ਮੈਂ ਤੇ ਝਾੜ ਝੰਬ ਕੀਤੀ ਸਾਰੀ, ਝਾੜੂ ਲਾਇਆ ਤੇ ਮਨਜਿੰਦਰ ਹੋਣਾਂ ਨੇ ਪੋਚੇ ਲਾਏ ਨਾਲ। ਮੇਰੀ ਬੜੀ ਹੈਲਪ ਕਰਦੇ ਆ। ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ। ਤੇ ਮੇਰੇ ਸਾਰੇ ਭੈਣ ਭਰਾ ਇਦਾਂ ਹੀ ਕਰਿਆ ਕਰੋ, ਆਪਣੇ ਲਾਈਫ ਪਾਰਟਨਰ ਦੀ ਹੈ ਨਾ ਹੈਲਪ ਕਰਿਆ ਕਰੋ।
ਬਿਲਕੁਲ, ਬਿਲਕੁਲ ਚਾਹੀਦੀ ਹੈ।
ਕਿਉਂਕਿ ਦੋਵੇਂ ਜੀ ਜਿਹੜੇ ਆ ਉਹ ਇੱਕ ਦੂਜੇ ਵਾਸਤੇ ਬਣੇ ਆ ਕੋਈ ਬਸ। ਤੇ ਜੇ ਅਸੀਂ ਇੱਕ ਦੂਜੇ ਦੀ ਹੈਲਪ ਕਰਾਂਗੇ, ਵਧੀਆ ਚੱਲਾਂਗੇ ਤੇ ਕਿੱਡਾ ਵਧੀਆ ਹਨਾ ਟਾਈਮ ਨਿਕਲਦਾ ਵਾ।
ਬਿਲਕੁਲ, ਬਿਲਕੁਲ ਸਹੀ ਹੈ ਜੀ।
ਤੇ ਸਾਰੇ ਜਣੇ ਰਲ ਮਿਲ ਕੇ ਰਿਹਾ ਕਰੋ ਇੱਕ ਦੂਜੇ ਦੇ
ਨਹੀਂ, ਕੋਈ ਏਡਾ ਵੱਡਾ ਕੰਮ ਵੀ ਨਹੀਂਗਾ, ਸਾਰੀ ਦਿਹਾੜੀ ਜਦੋਂ ਆਪਣੇ ਘਰ ਰਹਿਣਾ ਵਾ ਤਾਂ ਆਪਣੇ ਘਰ ਨੂੰ ਸਫਾਈ ਕਰਨ ਦੇ ਵਿੱਚ ਕੋਈ ਏਡੀ ਵੱਡੀ ਗੱਲ ਨਹੀਂ ਗੀ।
ਤੇ ਜੇ ਮੈਂ ਕੱਲੀ ਕਰਦੀ ਰਹਿੰਦੀ ਤੇ ਮੈਨੂੰ 12 ਵੱਜ ਜਾਣੇ ਸੀਗੇ। ਤੇ ਹੁਣ ਇਹ ਆ ਕਿ ਜਦੋਂ ਮੈਂ ਝਾੜੂ ਲਾ ਲਿਆ, ਝਾੜ ਝੰਬ ਕਰ ਲਈ ਤੇ ਮਨਜਿੰਦਰ ਹੋਣਾਂ ਮਗਰ ਮਗਰ ਪੋਚਾ ਲਾਤਾ ਤੇ ਚਲੋ ਵਧੀਆ ਹੋ ਗਿਆ ਹਨਾ।
ਨਹੀਂ, ਸਗੋਂ ਓਨਾ ਕੰਮ ਛੇਤੀ ਹੋ ਗਿਆ ਵਾ। ਹਾਂਜੀ। ਉਹਦੇ ਟਾਈਮ ਨਾਲ ਰੋਟੀ ਟਾਈਮ ਨਾਲ ਮਿਲ ਗਈ ਹੈ।
ਹਾਂਜੀ, ਤੇ ਹੁਣ ਮੈਂ ਪਰੌਂਠੀਆਂ ਲੱਗੀ ਸੀ ਲਾਹੁਣ, ਬੱਚੇ ਕਹਿਣ ਡਏ ਸੀ ਵੀ ਅਚਾਰ ਨਾਲ ਮੰਮਾ ਪਰੌਂਠੀਆਂ ਲਾਹ ਕੇ ਦਿਓ, ਤੇ ਮੈਂ ਪਰੌਂਠੀਆਂ ਲਾਹੁਣ ਲੱਗੀ ਤੇ ਮੈਨੂੰ ਆਪਣੇ ਭੈਣ ਭਰਾਵਾਂ ਦਾ ਵੀ ਚੇਤਾ ਆ ਗਿਆ।
ਠੀਕ ਠੀਕ।
ਵੀ ਸਾਰੇ ਜਣੇ ਕਹਿੰਦੇ ਵੀ ਅਚਾਰ ਤੁਹਾਡਾ ਤਿਆਰ ਹੋ ਗਿਆ ਬਣ ਕੇ। ਤੇ ਹੁਣ ਮੈਂ ਇਸੇ ਵਾਸਤੇ ਤੁਹਾਨੂੰ ਵਿਖਾਉਣ ਲੱਗੀ ਆ ਵੀ ਪਰੌਂਠੀ ਵੀ ਬਣ ਗਈ, ਅਚਾਰ ਵੀ ਬਣ ਗਿਆ। ਤੇ ਹੁਣ ਬੇਟੇ ਨੂੰ ਲੱਗੀ ਆ ਦੇਣ, ਬੇਟਾ ਚੱਲਿਆ ਆਪਣੇ ਸੈਂਟਰ। ਜਾਓ ਦੇ ਕੇ ਆਓ, ਉਹਨਾਂ ਨਾਲ ਗੱਲ ਕਰਵਾ।
ਮੈਂ ਕਹਿੰਦਾ ਹਾਂ, ਆਜੋ ਰੱਖ ਦਿੰਦੇ ਤੇ ਆਜੋ।
ਜਾ ਮਿਲ ਲਓ ਸਾਰੇ ਭੈਣ ਭਰਾ ਉਹਨੂੰ ਵੀ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਲੈ ਪੁੱਤ।
ਤੇ ਅਸੀਂ ਚੱਲੇ ਹਾਂ ਕੋਚਿੰਗ ਲੈਣ ਆਪਣੇ ਸੈਂਟਰ, ਤੇ ਪਾਪਾ ਜੀ ਕਰਨ ਡਏ ਅੱਜ ਪਰੌਂਠੀਆਂ ਖਾਣ ਨੂੰ, ਤੇ ਮੰਮੀ ਨੇ ਪਰੌਂਠੀਆਂ ਲਾਹ ਕੇ ਦਿੱਤੀਆਂ ਵਾ।
ਲਓ ਵੀ ਸਰ।
ਫੜੋ। ਨਾਲ ਮੱਖਣ ਵਾ ਤੇ ਨਾਲ ਦਹੀਂ ਆ। ਦਹੀਂ 'ਚ ਹਮੇਸ਼ਾ ਮੈਂ ਖੰਡ ਪਾ ਕੇ ਖਾਂਦਾ ਹੁੰਦਾ ਵਾਂ। ਹਾਂਜੀ। ਇਸ ਤਰ੍ਹਾਂ ਮੇਰਾ ਕਦੀ ਜੀ ਜੂ ਨਹੀਂ ਕੀਤਾ ਫਿਰ ਦਹੀਂ ਖਾਣ ਨੂੰ। ਫੜ ਹਾਂ ਗੋਪੀ।
ਆ ਲਓ, ਖਾਓ ਦੋਵੇਂ ਜਣੇ। ਤੇ ਖਾ ਕੇ ਗੋਪੀ ਤੇ ਦੱਸੋ ਵੀ ਕਿੱਦਾਂ ਦਾ ਲੱਗਾ ਅਚਾਰ ਪਰੌਂਠੀਆਂ ਦੇ ਨਾਲ, ਠੀਕ ਆ ਨਾ?
ਹਾਂਜੀ।
ਤੇ ਮੇਰੇ ਭੈਣ ਭਰਾਵਾਂ ਨੂੰ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਟੇਸਟ ਵਾ ਅਚਾਰ ਦਾ, ਹਾਂਜੀ, ਠੀਕ ਆ?
ਜ਼ਰੂਰ।
ਤੇ ਚਲ ਮੈਂ ਹੋਰ ਬਣਾ ਕੇ ਲਿਆਉਣੀ, ਤੁਸੀਂ ਖਾਓ।
ਤੇ ਬੜੀਆਂ ਸਵਾਦ ਬਣੀਆਂ ਵਾ, ਐਂ ਪੂਰਾ ਯੈਸ ਹੋਇਆ ਪਿਆ, ਕਿਉਂ ਗੋਪੀ?
ਬਹੁਤ ਵਧੀਆ।
ਤੇ ਗੋਪੀ ਤੇ ਮੈਂ ਮਤਲਬ ਨਰਸਰੀ ਤੋਂ ਸ਼ੁਰੂ ਤੋਂ ਪੜ੍ਹਦੇ ਰਹੇ ਆਂ ਨਾ ਆਪਾਂ ਇਕੱਠੇ।
ਇਕੱਠੇ।
ਤੇ ਹੁਣ ਵੀ ਅਸੀਂ ਇਕੱਠੇ ਹੀ ਜਾਂਦੇ ਆਂ ਤੇ ਅੱਗੇ ਮਹਾਰਾਜ ਦੀ ਕਿਰਪਾ ਨਾਲ ਵੀ ਇਕੱਠੇ ਰਹਿਣਾ ਵਾ। ਜੋ ਸੋਚਿਆ ਵਾ ਉਹ ਵਧੀਆ ਵਧੀਆ ਹੋਵੇ ਸਭ ਕੁਝ।
ਗੋਪੀ, ਆ ਲਓ ਪੁੱਤ ਪਾਣੀ। ਕਿੱਦਾਂ, ਬਣੀ ਗੱਲ ਕਿ ਨਹੀਂ?
ਬਣ ਗਈ, ਬਣ ਗਈ ਪੂਰੀ।
ਖਾਓ ਰੱਜ ਕੇ ਜਰਾ।
ਤੇ ਬੇਟਾ ਖਾਣ ਡਿਆ ਵਾ।
ਜੀਵਨ।
ਹਾਂਜੀ।
ਅਸੀਂ ਪਲੇਟਾਂ ਕਰੀਏ ਲਾਗੇ।
ਹਾਂਜੀ, ਹਾਂਜੀ, ਕਰੋ ਰੈਡੀ ਤੁਸੀਂ ਵੀ। ਬਣ ਗਿਆ ਪਰੌਂਠੀਆਂ ਫਟਾਫਟ।
ਮੈਂ ਤੇ ਉਹਦੇ ਇਕੱਠੇ ਬਹਿ ਜਾਵਾਂਗੇ।
ਹਾਂਜੀ, ਤੇ ਬਾਕੀ ਜਦੋਂ ਇੰਨੀ ਹਨੇਰੀ ਆਉਂਦੀ, ਇੰਨਾ ਗੰਦ ਪੈਂਦਾ ਵਾ, ਤੇ ਫਿਰ ਜਿਹੜੀ ਜਦੋਂ ਸਵੇਰੇ ਸਫਾਈ ਕਰਨੀ ਪੈਂਦੀ ਆ, ਉਦੋਂ ਬੜਾ ਗੁੱਸਾ ਚੜ੍ਹਦਾ ਵੇਖ ਵੇਖ ਕੇ ਵੀ ਇੰਨਾ ਘੱਟਾ ਪਿਆ ਵਾ। ਤੇ ਪਰ ਜਦੋਂ ਉਸ ਤੋਂ ਬਾਅਦ ਫਿਰ ਸਫਾਈ ਹੋ ਜਾਂਦੀ ਆ।
ਹਨੇਰ ਚੱਲਿਆ ਥੋੜ੍ਹਾ ਕਿਤੇ।
ਬਹੁਤ ਜ਼ਿਆਦਾ।
ਮੈਂ ਪਿੰਡ 'ਚ ਗਿਆ, ਕੋਈ ਕੰਮ ਸੀ ਮੈਨੂੰ। ਹਾਂ। ਤੇ ਸਭ ਦੁਨੀਆ ਦੇ ਘਰ ਪੱਤੇ ਗੇਟ ਅਗਾੜੀ ਤੁਰੇ ਫਿਰਦੇ ਆ ਤੇ ਅੰਦਰ ਸਭ ਲੋਕ ਸਫਾਈਆਂ ਡਏ ਕਰਨ।
ਹਾਂ, ਨਹੀਂ, ਬਹੁਤ ਖਲਾਰਾ ਬਹੁਤ। ਤੇ ਜਦੋਂ ਖਲਾਰੇ ਤੋਂ ਬਾਅਦ ਸਫਾਈ ਅਸੀਂ ਕਰਦੇ ਆ ਤੇ ਫਿਰ ਸਾਨੂੰ ਘਰ ਆਪਣਾ ਬੜਾ ਸੋਹਣਾ ਸੋਹਣਾ ਲੱਗਦਾ।
ਉਹ ਤੇ ਲੱਗਣਾ ਹੀ ਆ।
ਸਹੀ ਗੱਲ ਆ। ਤੇ ਮੈਂ ਜੇਹੜੀ ਸਫਾਈ ਕੀਤੀ, ਮੈਂ ਉਹ ਵੀ ਵਿਖਾਉਣੀ ਆ ਤੁਹਾਨੂੰ, ਵੀ ਹੁਣ ਦੱਸਿਓ ਵੀ ਕਿੱਦਾਂ ਦਾ ਲੱਗਣ ਡਿਆ ਘਰ। ਹਾਂਜੀ, ਫੜਾਓ।
ਲੈ ਵੀ ਗੋਪੀ, ਪਰੌਂਠੀਆਂ ਬਣੀਆਂ ਪੂਰੀਆਂ ਘੈਂਟ।
ਗੱਲਬਾਤ ਬਣ ਗਈ ਪੂਰੀ।
ਹਾਂ, ਅਸੀਂ ਤੇ ਚਾਅ ਚਾਅ ਹਾਂ।
ਹੁਣ ਨੀ ਸੈਂਟਰ ਲੱਗਦੀ ਭੁੱਖ ਸਾਨੂੰ ਅੱਜ। ਅੱਜ ਤਾਂ ਪੂਰੀ ਤਿਆਰੀ।
ਅੱਜ ਤਾਂ ਅੱਜ ਹੈਵੀ ਹੋ ਜਾਣਾ ਕੰਮ ਸਾਰਾ।
ਅੱਜ ਲੋਡ ਹੋ ਗਿਆ ਕੰਮ ਪੂਰਾ।
ਪਾਪਾ, ਲੈ ਆਓ ਇੱਕ ਹੋਰ।
ਓ ਯਾਰ ਆ ਪੁੱਤ।
ਚਾਰ ਸਵਾਦ ਸਵਾਦ ਚ ਪਤਾ ਨਹੀਂ ਕਿੰਨੀਆਂ ਖਾ ਲਈਆਂ ਉਹਦੀਆਂ।
ਪਾ ਤੁੰਨ ਲੋ ਇੱਕ ਵਾਰੀ। ਗੋਪੀ, ਵਧੀਆ ਲੱਗੀਆਂ ਨਾ?
ਹਾਂਜੀ, ਹਾਂਜੀ, ਬਹੁਤ ਸਵਾਦ ਜੀ।
ਤੇ ਤੁਸੀਂ ਵੀ ਘਰ
ਅੱਜ ਕੰਮ ਲੋਡ ਹੀ ਆ ਪੂਰਾ ਅੱਜ। ਹਾਂ। ਅੱਜ ਨੀ ਸੈਂਟਰ ਭੁੱਖ ਲੱਗਦੀ।
ਤੁਸੀਂ ਵੀ ਸਾਰੇ ਜਣੇ ਘਰ ਇੱਕ ਵਾਰੀ ਟਰਾਈ ਕਰਿਓ ਸਵੇਰੇ ਦਹੀਂ ਦੇ ਨਾਲ, ਬੜਾ ਨਜ਼ਾਰਾ ਆਉਂਦਾ, ਨਾਲ ਮੱਖਣ ਹੋਵੇ। ਇਹ ਤੇ ਸਵਾਦ ਆ ਗਿਆ ਹੈ ਪੂਰਾ।
ਅੱਜ ਤਾਂ ਪੂਰਾ ਹੋ ਗਿਆ ਫੁੱਲ ਕੰਮ।
ਆਹ, ਅੱਜ ਨਹੀਂ ਲੋੜ ਪੈਣੀ ਅੱਜ।
ਅੱਜ ਨਹੀਂ ਭੁੱਖ ਲੱਗਦੀ।
ਸਹੀ ਗੱਲ।
ਅੱਜ ਨਹੀਂ ਬਰਗਰ ਟਿੱਕੀ ਚੱਲਦੀ ਉੱਥੇ।
ਨਾ ਨਾ, ਕੁੱਖ ਨਹੀਂ ਅੱਜ।
ਅੱਜ ਪਰੌਂਠੀਆਂ ਨੇ ਕੰਮ ਫੁੱਲ
ਪਰੌਂਠਿਆਂ ਦਾ ਕੰਮ ਫੁੱਲ ਹੋ ਗਿਆ ਵਾ। ਤੇ ਹੁਣ ਅੱਜ ਤੇ ਨਹੀਂ ਲੋੜ ਪੈਣੀ ਆ ਕੋਈ ਖਾਣ ਪੀਣ ਦੀ।
ਅੱਗੇ ਹੁੰਦਾ ਸੀ ਵੀ ਘਰੋਂ ਮਤਲਬ ਦੋ ਕੁ ਰੋਟੀਆਂ ਖਾ ਕੇ ਚੱਲ ਜਾਈ ਦੀਆਂ ਸੀ।
ਉੱਥੇ ਜਾ ਕੇ ਭੁੱਖ ਲੱਗ
2 ਵਜੇ ਫੇਰ ਛੁੱਟੀ ਹੁੰਦੀ ਸਾਨੂੰ ਉੱਥੋਂ ਤੇ ਫੇਰ ਭੁੱਖ ਲੱਗ ਜਾਂਦੀ ਸੀ। ਤੇ ਅੱਜ ਤੇ ਮੈਂ ਨਾ ਅਸੀਂ ਪੂਰੇ ਤੁੰਨੇ ਗਏ ਆਂ ਰੋਟੀ ਦੇ ਨਾਲ। ਤੇ ਅੱਜ ਤੇ ਲੋੜ ਨਹੀਂ ਗੀ ਪੈਣੀ ਮਾਸਾ ਵੀ ਕਿਤੇ।
ਬਸ ਇਹ ਲੱਗਣੀ ਆ।
ਆਹੋ, ਕੋਈ ਨਹੀਂ।
ਪਾਣੀ ਦੀ ਕਿਲੀ ਨੱਪ ਕੇ ਰੱਖਣੀ ਪੈਣੀ।
ਬੋਤਲ ਲੈ ਜਾਂਦੇ ਨਾਲ ਪਾਣੀ ਵਾਲੀ, ਲਾਗੇ ਰੱਖ ਲਾਂਗੇ ਉੱਥੇ। ਤੇ ਬਾਕੀ ਤੁਸੀਂ ਵੀ ਸਾਰੇ ਸਾਡੇ ਭੈਣ ਭਰਾ ਇੱਕ ਵਾਰੀ ਸਵੇਰੇ ਟਰਾਈ ਕਰਿਓ ਜ਼ਰੂਰ, ਹੁਣ ਤੇ ਟਾਈਮ ਲੰਘ ਗਿਆ ਵਾ। ਸਵੇਰੇ ਬਣਾ ਕੇ ਖਾਇਓ ਤੇ ਬੜਾ ਨਜ਼ਾਰਾ ਆਉਂਦਾ ਜੇ, ਨਾਲ ਦਹੀਂ ਨਾਲ, ਮੱਖਣ ਨਾਲ, ਅਚਾਰ ਅੰਬ ਦਾ। ਅਜੇ ਹੁਣੇ ਅਚਾਰ ਜਿਹੜਾ ਪਾਇਆ ਤੁਹਾਨੂੰ ਵਲੌਗ ਤੁਹਾਨੂੰ ਦੱਸਿਆ ਸੀਗਾ ਤੇ ਬਹੁਤ ਸਵਾਦ ਬਣਿਆ ਅਚਾਰ ਵੀ।
ਅਚਾਰ ਬਹੁਤ ਸਵਾਦ ਆ।
ਤੇ ਮਜ਼ਾ ਆ ਜਾਂਦਾ ਵਾ ਨਾਲ ਰੋਟੀ ਖਾਣ ਦਾ। ਤੇ ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਨਜਿੰਦਰ, ਆ ਜਾਓ ਹੁਣ ਤੁਸੀਂ। ਸਾਡੀਆਂ ਪਰੌਂਠੀਆਂ ਬਣ ਕੇ ਹੋ ਗਈਆਂ ਰੈਡੀ ਤੇ ਮਨਜਿੰਦਰ ਜੀ, ਆ ਜਾਓ ਹੁਣ ਤੁਸੀਂ।
ਲਓ ਜੀ, ਲਓ। ਆਹ ਘਿਓ ਜੀ, ਇੱਥੇ ਰੱਖ।
ਘਿਓ ਦੋ ਤਾਂ
ਇੱਕ ਹੋਰ ਪਾ ਦਿਓ, ਇੱਕ ਹੋਰ ਪਾ ਦਿਓ।
ਘਿਓ ਨਾਲ ਤੇ ਅੰਬ ਦੇ ਅਚਾਰ ਨਾਲ ਪਰੌਂਠੀ ਦਾ ਆਪਣਾ ਹੀ ਮਜ਼ਾ।
ਇਹ ਤੇ ਵਾਕਿਆ ਗੱਲ ਸਹੀ ਜੀ, ਉਹਨਾਂ ਦੇ ਚੀਜ਼ਾਂ ਦਾ ਮੇਲ ਹੈਗਾ ਵਾ।
ਹਾਂਜੀ, ਹਾਂਜੀ।
ਹਨਾ?
ਬਿਲਕੁਲ ਜੀ, ਬਿਲਕੁਲ ਜੀ। ਆ ਲਓ ਜੀ, ਤੁਸੀਂ ਫੜੋ ਆਪਣੀ।
ਇੱਕ ਮਿੰਟ, ਇੱਕ ਮਿੰਟ।
ਕਰ ਲਓ, ਕਰ ਲਓ। ਤੇ ਸਾਰੇ ਭੈਣ ਭਰਾ ਬਣਾਇਓ ਪਰੌਂਠੀਆਂ ਅੰਬ ਦੇ ਅਚਾਰ ਨਾਲ ਤੇ ਬਹੁਤ ਜ਼ਿਆਦਾ ਮਜ਼ਾ ਆਉਂਦਾ ਵਾ।
ਬਹੁਤ ਜ਼ਿਆਦਾ, ਵਾਕਿਆ ਸਹੀ ਗੱਲ ਆ।
ਹਾਂਜੀ।
ਐਵੇਂ ਦੁਨੀਆ ਹੋਟਲਾਂ 'ਚ ਤੁਰੀ ਫਿਰਦੀ, ਆਪਣੇ ਘਰ ਹੀ ਇਹੋ ਜਿਹੀ ਚੀਜ਼ਾਂ ਬਣਾ ਕੇ ਖਾਓ, ਹਨਾ?
ਆਪਣੇ ਘਰ ਦੀ ਚੀਜ਼।
ਨਾਲੇ ਨਜਾਇਜ਼ ਖਰਚਾ ਕਰਦੀ ਦੁਨੀਆ, ਹਨਾ?
ਹਾਂ।
ਕੋਈ ਲੋੜ ਹੀ ਨਹੀਂ ਗੀ।
ਬਹੁਤ
ਐ ਸਿਦਕ ਨਾਲ ਬੰਦਾ ਆਪਣੇ ਬਹਿ ਕੇ ਰੋਟੀ ਖਾਂਦਾ ਅਰਮਾਨ ਨਾਲ।
ਹਾਂਜੀ, ਹਾਂਜੀ।
ਤੇ ਤੁਸੀਂ ਨਹੀਂ ਖਾਣੀ?
ਤੁਸੀਂ ਖਾਓ ਤੇ ਮੈਂ ਆਪਣੇ ਭੈਣ ਭਰਾ ਨੂੰ ਵਿਖਾ ਦਾਂ ਵੀ ਸਫਾਈ ਕੀਤੀ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਨਾ?
ਲੈ ਵੀ ਜੀਵਨ, ਬਹੁਤ ਮਜ਼ੇ ਵਾਲੀ ਚੀਜ਼ ਬਣੀ ਆ।
ਵਧੀਆ ਫਿਰ ਤੇ।
ਹੁਣ ਨਾ ਮੇਰੇ ਭੈਣ ਭਰਾ ਸਾਰੇ ਦੱਸਿਓ ਵੀ ਕਿੰਨਾ ਕਿੰਨਾ ਅਚਾਰ ਬਣਾਇਆ ਵਾ, ਕਿੰਨਾ ਨਹੀਂ ਬਣਾਇਆ, ਤੇ ਉਹ ਵੀ ਬਣਾਓ ਤੇ ਇੱਕ ਵਾਰੀ ਬਣਾ ਕੇ ਖਾਇਓ ਜ਼ਰੂਰ। ਬਹੁਤ ਹੀ ਵਧੀਆ ਆਨੰਦ ਵਾਲੀ ਚੀਜ਼ ਬਣੀ ਹੈ ਤੇ ਤੁਸੀਂ ਬਾਰ-ਬਾਰ ਮੁੜ ਕੇ ਕਹੋਗੇ ਵੀ ਹੋਰ ਚੀਜ਼ਾਂ ਦੀ ਲੋੜ ਹੀ ਕੋਈ ਨਹੀਂ। ਤੇ ਬੜਾ ਵਧੀਆ ਵਾ। ਮੈਂ ਤਾਂ ਕਹਿੰਦਾ ਸਾਰੇ ਭੈਣ ਭਰਾ ਅਚਾਰ ਬਣਾਓ ਤੇ ਸਾਰੇ ਜਣੇ ਕਰੋ ਤੇ ਕਮੈਂਟ ਵੀ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਕਿੰਨਾ ਬਣਾਇਆ, ਕਿੰਨਾ ਕਿੰਨਾ ਨਹੀਂ ਬਣਾਇਆ। ਠੀਕ ਹੈ ਜੀ।
ਹਾਂਜੀ, ਹੁਣ ਆ ਗਈ ਜੇ ਮੇਰੀ ਵਾਰੀ ਤੇ ਬੱਚਿਆਂ ਨੇ ਵੀ ਖਾ ਲਈ ਆ ਤੇ ਮਨਜਿੰਦਰ ਹੁਣਾਂ ਵੀ ਖਾ ਲਈ ਆ ਤੇ ਸਾਰਿਆਂ ਨੂੰ ਬਹੁਤ ਸਵਾਦ ਲੱਗਾ ਅਚਾਰ। ਤੇ ਹੁਣ ਮੈਂ ਵੀ ਚੈੱਕ ਕਰਕੇ ਵੇਹਨੀ ਆ ਵੀ ਵਾਕਈ ਵਧੀਆ ਬਣਿਆ ਵਾ। ਤੇ ਤੁਸੀਂ ਵੀ ਸਾਰੇ ਜਣੇ ਪਰੌਂਠੀਆਂ ਬਣਾਓ ਤੇ ਕੱਚੀਆਂ ਅੰਬੀਆਂ ਦਾ ਅਚਾਰ ਬਣਾ ਕੇ ਤੇ ਜ਼ਰੂਰ ਖਾ ਕੇ ਵੇਖੋ, ਟਰਾਈ ਕਰੋ, ਬਹੁਤ ਮਜ਼ਾ ਆਉਂਦਾ ਵਾ।
ਜੀਵਨ ਲੱਗ ਕੇ ਖਾਣਾ।
ਬਹੁਤ ਵਧੀਆ।
ਹੈਂ?
ਬਹੁਤ ਮਜ਼ਾ ਆਉਣ ਡਿਆ।
ਚੱਲ ਠੀਕ ਆ ਫਿਰ।
ਕਦੀ ਕਦੀ ਚਾਰ ਪਰੌਂਠੀ ਦਾ ਆਪਣਾ ਹੀ ਮਜ਼ਾ ਆਉਣਾ।
ਨਹੀਂ, ਇਹ ਤੇ ਗੱਲ ਹੈਗੀ ਆ। ਨਾਲੇ ਮੇਲ ਹੈਗਾ ਨਾ ਪਰੌਂਠੀ ਤੇ ਚਾਰ ਦਾ।
ਬਹੁਤ ਵਧੀਆ। ਤੇ ਬਾਕੀ ਇੱਕ ਗੱਲ ਹੋਰ ਵੀ ਮੈਂ ਦਹੀਂ ਨਹੀਂ ਲੈਂਦੀ ਹੁੰਦੀ ਚਾਰ ਪਰੌਂਠੀ ਨਾਲ, ਮੈਂ ਚਾਹ ਲੈਂਦੀ ਨਹੀਂ ਆ, ਸਪੈਸ਼ਲ ਚਾਹ ਬਣਾਈ ਮੈਂ ਆਪਣੇ ਵਾਸਤੇ, ਤੇ ਮੈਨੂੰ ਚਾਹ ਨਾਲ ਚਾਰ ਨਾਲ ਪਰੌਂਠੀ ਦਾ ਫੇਰ ਮਜ਼ਾ ਆਉਂਦਾ ਜ਼ਿਆਦਾ। ਤੇ ਤੁਸੀਂ ਕਿੱਦਾਂ ਖਾਂਦੇ ਜੇ ਪਰੌਂਠੀ, ਚਾਹ ਨਾਲ ਖਾਂਦੇ ਜੇ ਕਿ ਦਹੀਂ ਨਾਲ ਖਾਂਦੇ ਜੇ, ਕਮੈਂਟ ਕਰਿਓ।
ਅੱਜ ਨਾ ਨਾਲੇ ਮੰਮਾ ਵੀ ਥੱਕ ਗਏ ਆ, ਸਵੇਰੇ ਸਵੇਰੇ ਨਾ ਘੱਟਾ ਬੜਾ ਸੀਗਾ ਅੰਦਰਾਂ ਵੀ ਤੇ ਬਾਹਰ ਬਾਹਰ ਵੀ ਬੜਾ ਸੀ, ਤੇ ਹੁਣ ਤੁਹਾਨੂੰ ਵੀਡੀਓ 'ਚ ਦਿਖਣ ਹੀ ਡਿਆ ਹੋਣਾ।
ਵਾਕਿਆ ਸਹੀ ਗੱਲ ਆ। ਹੁਣ ਤੇ ਮੈਂ ਬੜੇ ਜ਼ੋਰ ਲਾ ਕੇ ਸਫਾਈ ਕੀਤੀ ਤੇ ਨਾਲ ਮੇਰੇ ਇਹਨਾਂ ਨੇ ਵੀ ਸਫਾਈ ਕਰਵਾਈ ਆ। ਤੇ ਉਹਦੇ ਇੱਕ ਵਾਰੀ ਸਾਰਾ ਘਰ ਵਿਖਾਓ ਹੁਣ ਵੀ ਸਾਫ਼ ਹੋ ਗਿਆ ਵਾ, ਭੈਣ ਭਰਾ ਸਾਰੇ ਕਮੈਂਟ ਕਰਕੇ ਦੱਸਿਓ ਕਿ ਹੁਣ ਹਰ ਘਰ ਕਿੱਦਾਂ ਲੱਗਣ ਡਿਆ।
ਨਾਲੇ ਜੀਵਨ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਣਾ ਆਪਣੇ ਹੱਥ ਵੱਸ ਗੱਲ ਵਾ, ਹਨਾ।
ਵਾਕਿਆ ਸਹੀ ਗੱਲ ਆ।
ਤੇ ਜੇ ਬੰਦਾ ਆਖੇ ਵੀ ਉਹ ਕਰੇ ਉਹ ਕਰੇ, ਫਿਰ ਤਾਂ ਵੀ ਔਖੀ ਗੱਲ ਵਾ, ਹਨਾ। ਇਹ ਆ ਵੀ ਜਦੋਂ ਟਾਈਮ ਨਾਲ ਲੱਗੇ, ਟਾਈਮ ਨਾਲ ਵਿਹਲੇ ਹੋ ਗਏ।
ਇੱਕ ਜਣੇ ਨੂੰ ਅਹਿਸਾਨ ਥੋੜੀ ਹੁੰਦਾ ਵਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ।
ਹਾਂ, ਵੀ ਇਹ ਬੁੱਢੀ ਦਾ ਕੰਮ ਹੈ, ਬੁੱਢੀ ਕਰੂਗੀ, ਇਹ ਸੋਚ ਬਿਲਕੁਲ ਗਲਤ ਵਾ ਸਾਰਿਆਂ ਦੀ।
ਹਾਂ, ਨਹੀਂ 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 ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਵਾ।
ਤੇ ਸਾਰੇ ਜਣੇ ਹੈਲਪ ਕਰਾਇਆ ਕਰੋ। ਮੈਂ ਤਾਂ ਬਾਰ-ਬਾਰ ਇਹੋ ਗੱਲ ਕਹੂੰਗੀ, ਭਾਵੇਂ ਮੇਰੇ ਕਈ ਭਰਾ ਜਿਹੜੇ ਔਖੇ ਹੋਣ ਮੇਰੇ ਤੇ ਵੀ ਇਹ ਗੱਲ ਕਿਉਂ ਕਹਿੰਦੀ ਆ, ਪਰ ਨਹੀਂ, ਮੈਨੂੰ ਪਤਾ ਵਾ ਬੀਬੀਆਂ ਨੂੰ ਬਹੁਤ ਜ਼ਿਆਦਾ ਕੰਮ ਪੈਂਦਾ ਵਾ, ਤੇ ਜ਼ਰੂਰ ਨਾਲ ਸਾਥ ਦਿਆ ਕਰੋ। ਤੇ
ਨਾਲੇ ਨੇਰ ਚੱਕਣ ਦਾ ਆਦਾ ਵਾ ਗਿਆ, ਇਹ ਤੇ ਗੰਦ ਹੈ ਵੀ ਬੜਾ ਹੈ।
ਹਾਂ, ਬਹੁਤ ਖਰਾਬ ਹੈ, ਇਕੱਲੇ ਦੇ ਵੱਸ ਦੀ ਗੱਲ ਨਹੀਂ।
ਹਾਂ, ਨਹੀਂ ਇਕੱਲੇ ਦੇ ਵਾਸਤੇ ਗੱਲ ਨਹੀਂ।
ਤੇ ਉਹਦੇ ਤੁਸੀਂ ਇਦਾਂ ਕਰੋ ਕਿ ਤੁਸੀਂ ਸਾਰਾ ਘਰ ਇੱਕ ਵਾਰੀ ਵਿਖਾਓ ਮੇਰੇ ਭੈਣ ਭਰਾਵਾਂ ਨੂੰ ਕਿ ਕਿੱਦਾਂ ਦੀ
ਹਾਂ,
ਕੋਈ ਨਾ ਕੋਈ ਨਾ ਵਿਖਾ ਦੇਣਾ।
ਸਫਾਈ ਕੀਤੀ ਹੁਣ ਮੈਂ। ਵਿਖਾਤਾ ਸਾਰਾ ਘਰ।
ਹੂੰ।
ਤੇ ਹੁਣ ਸਾਰੇ ਭੈਣ ਭਰਾ ਦੱਸਿਓ ਕਮੈਂਟ ਕਰਕੇ ਵੀ ਨੇਰੀ ਤੋਂ ਬਾਅਦ ਕਿੰਨੇ ਕਿੰਨੇ ਘਰ ਦੀ ਚੰਗੀ ਤਰ੍ਹਾਂ ਸਫਾਈ ਕੀਤੀ
ਸਹੀ ਗੱਲ ਜੀ।
ਜੀ।
ਇਹ ਆ ਵੀ ਘੰਟੇ ਸਾਡੇ ਦੋ ਲੱਗੇ ਦੋਵਾਂ ਜੀਆਂ ਦੇ ਤੇ ਚੰਡ ਕੱਢਦਾ ਮੁੜ ਕੇ।
ਹਾਂ, ਚੰਡ ਕੱਢਤਾ ਵਾ। ਚਲੋ ਠੀਕ ਆ ਫਿਰ, ਚਲੋ ਠੀਕ ਆ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।